ਉਹਨਾਂ ਦੀਆਂ ਗੱਲਾਂ 'ਚ ਸਿਰਜਣਹਾਰ ਦੀਆਂ ਗੱਲਾਂ ਵਡਿਆਈਆਂ ਹੋ ਰਹੀਆਂ ਨੇ। ਜਦੋਂ ਅਸੀਂ ਕਿਸੇ ਰਿਸ਼ਤੇਦਾਰ ਭੈਣ ਭਰਾ ਨੂੰ ਮਿਲਦੇ ਹਾਂ, ਅਸੀਂ ਪੁੱਛਦੇ ਹਾਂ, ਤੁਸੀਂ ਰਾਹ ਵਿੱਚ ਠੀਕ ਠਾਕ ਰਹੇ, ਸਫ਼ਰ ਠੀਕ ਰਿਹਾ, ਘਰ ਪਰਿਵਾਰ ਠੀਕ ਹੈ? ਐਦਾਂ ਸੁੱਖ ਸਾਂਦ ਪੁੱਛਦੇ ਹਾਂ, ਐਦਾਂ ਗੱਲਾਂ ਕਰਦੇ ਹਾਂ। ਪਰ ਰੱਬ ਦੇ ਪਿਆਰਿਆਂ ਦੀਆਂ ਗੱਲਾਂ, ਅਤਲੇ ਵਾਲੇ ਮਹਾਂਪੁਰਖ ਬਚਨ ਕਰਦੇ ਨੇ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁਟੈ ਪਾਲ। ਗੁਰੂ ਨਾਨਕ ਸਾਹਿਬ ਦੇ ਬਚਨਾਂ ਦੇ ਰਾਹੀਂ ਵੀ ਦੁਨੀਆ 'ਚ ਸਚਿਆਰ ਕਿਵੇਂ ਹੋਇਆ ਜਾ ਸਕਦਾ ਹੈ, ਕੂੜ ਦੀ ਪਾਲ ਕੰਧ ਕਿਵੇਂ ਟੁੱਟ ਸਕਦੀ ਹੈ, ਦੁਨੀਆ 'ਚ ਮਾਣ ਕਿਵੇਂ ਵੱਧ ਸਕਦਾ ਹੈ। ਗੁਰਬਾਣੀ ਰਾਹੀਂ ਇਸ ਬਚਨ ਦਾ ਜਵਾਬ ਮਸਤੂਆਣੇ ਵਾਲੇ ਮਹਾਂਪੁਰਖ ਦੇ ਰਹੇ ਨੇ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਮਾਲਕ ਦੇ ਹੁਕਮ 'ਚ ਰਹਿਣਾ, ਰਜ਼ਾ 'ਚ ਰਹਿਣਾ। ਜਿਹੜੇ ਹੁਕਮ 'ਚ ਰਹਿੰਦੇ ਆ, ਰਜ਼ਾ 'ਚ ਰਹਿੰਦੇ ਆ, ਭਾਣੇ 'ਚ ਰਹਿੰਦੇ ਆ, ਉਹ ਦੁਨੀਆ 'ਚ ਸਚਿਆਰ ਬਣਦੇ ਆ। ਉਹਨਾਂ ਦੀ ਕੂੜ ਦੀ ਕੰਧ ਟੁੱਟਦੀ ਹੈ। ਨਾਲ ਸੰਗਤ ਨੂੰ ਉਪਦੇਸ਼ ਹੈ, ਨਾਲੇ ਆਪਸ ਵਿੱਚ ਵਾਰਤਾਲਾਪ ਹੈ, ਨਾਲੇ ਆਤਮਿਕ ਤੌਰ ਤੇ ਬਲਵਾਨ ਹੋਣ ਦੀਆਂ ਆਪਸ ਵਿੱਚ ਗੱਲਾਂ ਕੀਤੀਆਂ ਜਾ ਰਹੀਆਂ ਨੇ। ਐਦਾਂ ਦੀਆਂ ਗੱਲਾਂ ਹੁੰਦੀਆਂ ਨੇ ਮਹਾਂਪੁਰਖਾਂ ਦੇ, ਐਦਾਂ ਦੇ ਬਚਨ ਕਰਦੇ ਐ। ਸੰਤ ਮਿਲੈ ਕਿਛ ਸੁਣੀਐ ਕਹੀਐ। ਜਦੋਂ ਅਸੀਂ ਕਿਸੇ ਸਾਧੂ ਨੂੰ ਮਿਲਦੇ ਹਾਂ, ਇਹ ਬੰਦਾ ਬੰਦਗੀ ਨਾਲ ਜੁੜਨ ਦੀ ਗੱਲ ਕਰੇ। ਇਹ ਕਿਹੜੀਆਂ ਗੱਲਾਂ ਬਾਬਾ ਜੀ, ਮੱਝ ਨਹੀਂ ਮਿਲਦੀ, ਬਾਬਾ ਜੀ ਘਰ 'ਚ ਇਦਾਂ ਕਲੇਸ਼ ਰਹਿੰਦਾ ਹੈ, ਫਲਾਣਾ ਮੇਰੇ ਨਾਲ ਬੋਲਦਾ ਨਹੀਂ, ਮੈਂ ਉਹਨੂੰ ਬੁਲਾ ਕੇ ਰਾਜੀ ਨਹੀਂ। ਇਹ ਕਿਹੜੀਆਂ ਗੱਲਾਂ ਨੇ? ਪੁੱਛਿਆ ਕਰੋ ਦੁਨੀਆ 'ਚ ਸਚਿਆਰ ਕਿਵੇਂ ਬਣੀਦਾ, ਮਾਣ ਕਿਵੇਂ ਵਧੇ, ਸਾਡੇ ਮਿੱਤਰ ਕਿਵੇਂ ਬਣਨ, ਸਾਡੇ ਰੋਸੇ ਗਿਲੇ ਕਿਵੇਂ ਦੂਰ ਹੋਣ, ਕਿਵੇਂ ਦੁਨੀਆ 'ਚ ਸਤਿਕਾਰ ਬਣ ਸਕਦਾ ਹੈ। ਆਹ ਮਹਾਂਪੁਰਖਾਂ ਨਾਲ ਗੱਲਾਂ ਕਰੀਦੀਆਂ ਹੁੰਦੀਆਂ ਨੇ ਐਦਾਂ ਦੀਆਂ। ਹੁਣ ਸਾਡੇ ਵੀ ਮਿਲਾਪ ਨੇ, ਇੱਥੇ ਦੋ ਭੈਣਾਂ ਇਕੱਠੀਆਂ ਹੋ ਜਾਣ, ਭੈਣੇ ਤੇਰਾ ਸੂਟ ਕਿੰਨੇ ਕੁ ਦਾ ਹੈ, ਬੱਚੇ ਪੜ੍ਹਦੇ ਆ ਜਾਂ ਨਾ, ਜੇ ਨਹੀਂ ਪੜ੍ਹਨਗੇ ਅਸੀਂ ਕਿਹੜਾ ਟਿਊਸ਼ਨ ਰਖਾਉਣੀ ਹੈ, ਬਸ ਗੱਲਾਂ ਹੀ ਨੇ ਐਵੇਂ। ਇਹ ਕੋਈ ਗੱਲ, ਬੈਠੇ ਸੰਗਤ ਵਿੱਚ ਹੈ ਪਰ ਸਾਡੀਆਂ ਗੱਲਾਂ ਕੁਝ ਹੋਰ ਹੁੰਦੀਆਂ। ਮਹਾਂਪੁਰਖਾਂ ਦੀਆਂ ਗੱਲਾਂ 'ਚ ਵੀ ਗਿਆਨ ਸਿੱਖ ਲਿਆ ਕਰੀਏ।
ਰੱਬ ਦੇ।